ਇਹਦਾ ਮੇਨ ਮੋਟਿਵ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਇਹ ਗੰਦਲਾ ਕਰਨ ਜਾ ਰਹੀ ਹੈ ਮੂਵੀ। ਜੋ ਦੌਰ ਪੰਜਾਬ ਨੇ ਪਿੱਛੇ ਆਪਣੇ ਪਿੰਡੇ ਤੇ ਹੰਢਾਇਆ, ਇਹ ਦੌਰ ਮੇਰੇ ਖਿਆਲ ਦੁਬਾਰਾ ਲਿਆਉਣਾ ਚਾਹੁੰਦੀ ਕੰਗਣਾ ਰਣੌਤ। ਹੁਣ ਸਿੱਖ ਉਹ ਨਹੀਂ ਰਹਿ ਗਏ ਜਿਵੇਂ ਪਹਿਲਾਂ ਕਿਹਾ ਜਾਂਦਾ ਸੀ। ਸਾਨੂੰ ਕਈਆਂ ਨੂੰ ਜਰਾਇਮ ਪੇਸ਼ਾ ਕੌਮ ਵੀ ਕਹਿੰਦੇ ਨੇ, ਸਾਨੂੰ ਸਾਨੂੰ ਉਗਰਵਾਦੀ ਵੀ ਕਹਿੰਦੇ ਨੇ, ਖਾੜਕੂ। ਪਰ ਸਿੱਖਾਂ ਦੀ ਪਹਿਚਾਣ ਸਾਡੀ ਖਾਲਸਾ ਏਡ ਵਰਗੀਆਂ ਸੰਸਥਾਵਾਂ ਨੇ ਇੰਨਾ ਉੱਚਾ ਕੀਤਾ ਵੇ, ਜਦੋਂ ਹੜ੍ਹ ਆਉਂਦੇ ਨੇ ਤੇ ਪੰਜਾਬ ਨੂੰ ਨਾ ਤਾਂ ਕਿਸੇ ਸਰਕਾਰਾਂ ਨੇ ਕੁਝ ਦਿੱਤਾ ਤੇ ਨਾ ਹੀ ਕਿਸੇ ਸਰਕਾਰਾਂ ਨੇ ਦੇਣਾ। ਉਦੋਂ ਵੀ ਸਾਡੇ ਜਿਹੜੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ, ਉਹ ਪੰਜਾਬ ਦਾ ਭਲਾ ਸੋਚਦੇ ਨੇ। ਜਿਹੜਾ ਵੀ ਪੰਜਾਬ ਦੇ ਵਿੱਚ ਸਿਨੇਮਾ ਘਰ ਇਹ ਫਿਲਮ ਨੂੰ ਆਪਣੇ ਸਿਨੇਮਾ ਘਰ 'ਚ ਲਗਾਏਗਾ, ਉਹਦਾ ਉਹ ਖਮਿਆਜਾ ਉਹ ਸਿਨੇਮਾ ਘਰ ਆਪ ਭੁਗਤੇਗਾ।
ਕੰਗਨਾ ਰਣੌਤ ਵੱਲੋਂ ਵੀ ਇੱਕ ਅ, ਜਿਹੜਾ ਹੈਗਾ ਸਟੋਰੀ ਸ਼ੇਅਰ ਕਰਕੇ ਕਿਹਾ ਜਾ ਰਿਹਾ ਹੈ ਕਿ ਬਈ ਜੇਕਰ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਦਿਖਾਵਾਂ, ਐਮਰਜੈਂਸੀ ਦੇ ਵਿੱਚ ਕਤਲੇਆਮ ਹੋਇਆ ਉਸ ਨੂੰ ਨਾ ਦਿਖਾਵਾਂ, ਹੋਰ ਚੀਜ਼ਾਂ ਨੂੰ ਨਾ ਦਿਖਾਵਾਂ, ਤਾਂ ਫਿਲਮ ਨੂੰ ਬਲੈਕ ਆਊਟ ਕਰ ਦੇਵਾਂ।
ਇੱਕ ਥੱਪੜ ਇਹਦੇ ਮਾਰੀ ਸੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ। ਵੇਖੋ, ਉਹ ਸੀਆਈਐਸਐਫ ਦੀ ਜਵਾਨ ਹੈ, ਉਹ ਆਪਣੀ ਡਿਊਟੀ ਕਰ ਰਹੀ ਹੈ। ਹੁਣ ਤੁਸੀਂ ਪੱਤਰਕਾਰ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਤੁਹਾਡੀ ਮੈਂ ਡਿਊਟੀ 'ਚ ਕੋਈ ਵਿਘਨ ਪਾਵਾਂਗਾ, ਮੈਂ ਭਾਵੇਂ ਕਿੱਡਾ ਵੱਡੀ ਸੈਲੀਬ੍ਰਿਟੀ ਕਿਉਂ ਨਾ ਹੋਵਾਂ, ਪਰ ਮੈਂ ਕਿਸੇ ਡਿਊਟੀ 'ਚ ਵਿਘਨ ਪਾ ਨਹੀਂ ਸਕਦਾ ਹੈਗਾ। ਇੱਕ ਵੀ ਬਿਆਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਅੱਜ ਤੱਕ ਨਹੀਂ ਦਿੱਤਾ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ। ਜਿੰਨੀਆਂ ਵੀ ਸਪੀਚ ਉਹਨਾਂ ਦੇ ਪੁਰਾਣੀਆਂ ਕੱਢ ਕੇ ਸੁਣ ਲਓ, ਉਹ ਕਹਿੰਦੇ ਸੀ ਜੇ ਸਰਕਾਰ ਸਾਨੂੰ ਸਾਡਾ ਰਾਜ ਦੇਗੀ, ਅਸੀਂ ਲੈ ਲਾਂਗੇ, ਪਰ ਕਦੇ ਵੀ ਉਹਨਾਂ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਵੇਖੋ, ਸਾਡੇ ਪਿੱਛੇ ਫਿਲਮ ਬਣੀ ਸੀ ਤੂਫਾਨ ਸਿੰਘ ਦੇ ਨਾਂ ਤੇ। ਤੂਫਾਨ ਸਿੰਘ ਉਹ ਯੋਧਾ ਹੋਇਆ, ਜਿਹੜੀ ਮੂਵਮੈਂਟ ਚੱਲੀ ਸੀ ਉਹਨਾਂ ਦੇ ਵਿੱਚ ਉਹ ਹੈ, ਉਹ ਫਿਲਮਾਂ ਥੀਏਟਰ 'ਚ ਨਹੀਂ ਲੱਗ ਸਕਦੀਆਂ। ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਪੱਚੀ ਹਜ਼ਾਰ ਲਾਸ਼ਾਂ ਲੱਭਦੇ ਲੱਭਦੇ ਉਹ ਆਪ ਲਾਸ਼ ਹੋ ਗਏ, ਉਹਨਾਂ ਦੀ ਰਿਪੋਰਟ ਵੀ ਸਰਕਾਰਾਂ ਨੇ ਜਨਤਕ ਨਹੀਂ ਕੀਤੀ। ਇਹ ਫਿਲਮ ਪੰਜਾਬ 'ਚ ਤਾਂ ਪਹਿਲੀ ਗੱਲ ਲੱਗਣੀ ਨਹੀਂ, ਅਸੀਂ ਪੂਰੇ ਭਾਰਤ 'ਚ ਨਹੀਂ ਲੱਗਣ ਦਾਂਗੇ। ਸਾਡੀਆਂ ਸਾਰੀਆਂ ਹੀ ਸਭਾ ਸੁਸਾਇਟੀਆਂ, ਸਾਰੀਆਂ ਧਾਰਮਿਕ ਜਥੇਬੰਦੀਆਂ ਭਾਰਤ ਦੀਆਂ ਜਿੰਨੀਆਂ ਵੀ ਹੈਗੀਆਂ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ, ਉਹ ਆਪਣੇ ਥੀਏਟਰ ਦੇ ਵਿੱਚ ਇਹ ਫਿਲਮ ਨਹੀਂ ਚੱਲੇਗੀ। ਸੈਂਸਰ ਬੋਰਡ ਨੂੰ ਵੀ ਕਹਿੰਦੇ ਆ ਕਿ ਇਸ ਫਿਲਮ ਦੇ ਉੱਤੇ ਤੁਰੰਤ ਰੋਕ ਲਾਈ ਜਾਵੇ।
ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਜਦੋਂ ਤੋਂ ਉਸ ਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਉਦੋਂ ਤੋਂ ਵਿਵਾਦਾਂ ਦੇ ਵਿੱਚ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਵੀ ਕਈ ਇੰਟਰਵਿਊਜ਼ ਅਸੀਂ ਇਸ ਫਿਲਮ ਦੇ ਉੱਪਰ ਕਰ ਚੁੱਕੇ ਹਾਂ। ਵੱਖ-ਵੱਖ ਬਿਆਨ ਇਸ ਵਕਤ ਵੱਖ-ਵੱਖ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਇਸ ਵਕਤ ਚਰਚਾ ਦਾ ਵੀ ਵਿਸ਼ਾ ਬਣੀ ਹੋਈ ਹੈ। ਵੱਖ-ਵੱਖ ਟਿੱਪਣੀਆਂ ਇਸ ਵਕਤ ਕੰਗਨਾ ਰਣੌਤ ਦੇ ਉੱਪਰ ਨਿਕਲ ਕੇ ਨਜ਼ਰ ਆਉਂਦੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਕੰਗਨਾ ਰਣੌਤ ਵੱਲੋਂ ਵੀ ਕੱਲ੍ਹ ਇੱਕ ਸਟੋਰੀ ਪਾ ਕੇ ਟਿੱਪਣੀ ਜਿਹੜੀ ਹੈ ਉਹ ਸੈਂਸਰ ਬੋਰਡ ਦੇ ਉੱਪਰ ਵੀ ਕੀਤੀ ਗਈ ਹੈ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਬਲਦੇਵ ਸਿੰਘ ਹੋਰੀ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਛਾ, ਜੇ ਜਦੋਂ ਤੋਂ ਕੰਗਨਾ ਰਣੌਤ ਦੀ ਫਿਲਮ ਆਈ ਹੈਗੀ, ਉਹਦਾ ਟ੍ਰੇਲਰ ਆਇਆ ਹੈਗਾ, ਉਦੋਂ ਤੋਂ ਹੀ ਕੰਗਨਾ ਰਣੌਤ ਤੇ ਉਸਦਾ ਫਿਲਮ ਐਮਰਜੈਂਸੀ ਦਾ ਟ੍ਰੇਲਰ ਜਿਹੜਾ ਉਹ ਵਿਵਾਦਾਂ ਦੇ ਵਿੱਚ ਫਸਿਆ ਹੋਇਆ ਹੈ। ਕਿਵੇਂ ਤੁਸੀਂ ਉਸ ਫਿਲਮ ਦੇ ਟ੍ਰੇਲਰ ਨੂੰ ਦੇਖਦੇ ਹੋ? ਹੁਣ ਇਦਾਂ ਦੇ ਵੀ ਜਿਹੜੇ ਹੈਗੇ ਆ, ਹੁਣ ਉਹ ਸਟੋਰੀਆਂ ਪਾ ਰਹੀ ਹੈ ਕੰਗਨਾ ਰਣੌਤ, ਤੁਸੀਂ ਕਿਵੇਂ ਦੇਖਦੇ ਹੋ ਉਸ ਪੂਰੀ ਚੀਜ਼ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਜਿਹੜੀ ਐਮਰਜੈਂਸੀ ਫਿਲਮ ਹੈ, ਐਮਰਜੈਂਸੀ ਲੱਗੀ ਕਿਉਂ, ਇਹ ਹਾਲਾਤ ਪੈਦਾ ਕਿਉਂ ਹੋਏ? ਜਿਹੜੀ ਕੰਗਣਾ ਰਣੌਤ ਹੈ, ਇਹ ਵਿਵਾਦਾਂ ਦੇ ਵਿੱਚ ਸ਼ੁਰੂ ਤੋਂ ਹੀ ਰਹਿੰਦੀ ਹੈ। ਜਿਹੜੀ ਹੁਣ ਫਿਲਮ ਆ ਰਹੀ ਨਾ ਫਿਲਮ, ਇਹਦਾ ਮੇਨ ਮੋਟਿਵ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਨੂੰ ਇਹ ਗੰਦਲਾ ਕਰਨ ਜਾ ਰਹੀ ਹੈ ਮੂਵੀ। ਮੂਵੀ ਇੱਕ ਇਹੋ ਜਿਹੇ ਹਾਲਾਤ ਪੰਜਾਬ 'ਚ ਪੈਦਾ ਕਰ ਦੇਗੀ ਕਿ ਜੋ ਦੌਰ ਪੰਜਾਬ ਨੇ ਪਿੱਛੇ ਆਪਣੇ ਪਿੰਡੇ ਤੇ ਹੰਢਾਇਆ, ਇਹ ਦੌਰ ਮੇਰੇ ਖਿਆਲ ਦੁਬਾਰਾ ਲਿਆਉਣਾ ਚਾਹੁੰਦੀ ਕੰਗਣਾ ਰਣੌਤ। ਮੈਂ ਤਾਂ ਕਹਿੰਦਾ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਸੈਂਸਰ ਬੋਰਡ ਵੱਲੋਂ ਇਹਦੀ ਫਿਲਮ ਟੋਟਲੀ ਬਲੈਕ ਆਊਟ ਕਰਨੀ ਚਾਹੀਦੀ ਹੈ। ਉਹ ਜਿਵੇਂ ਗੱਲਾਂ ਕਰ ਰਹੀ ਹੈ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਿਉਂ ਨਾ ਦਿਖਾਵਾਂ, ਜੋ ਕਿਉਂ ਹੋਇਆ, ਇਹ ਕਾਰਨ ਕਿਉਂ ਬਣਿਆ, ਦਰਬਾਰ ਸਾਹਿਬ ਤੇ ਅਟੈਕ ਜੋ ਉੱਨੀ ਸੌ ਚੁਰਾਸੀ ਚ ਹੁੰਦਾ, ਉਹ ਅਟੈਕ ਦਾ ਕਾਰਨ ਕੀ ਸੀ, ਇਹ ਗੱਲਾਂ ਉਹਨੂੰ ਪੂਰੀ ਤਰ੍ਹਾਂ ਪਹਿਲਾਂ ਇਹਨੂੰ ਘੋਖ ਲੈਣੀ ਚਾਹੀਦੀਆਂ। ਫਿਲਮਾਂ ਦੇ ਵਿੱਚ ਇਹੋ ਜਿਹੇ ਕਿਰਦਾਰ ਨਹੀਂ ਦਿਖਾਈ ਜਾਏ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਇੱਕ ਉੱਚੀ ਸੁੱਚੀ ਸੋਚ ਦੇ ਮਾਲਕ ਸਨ ਤੇ ਉਹਨਾਂ ਦਾ ਕਿਰਦਾਰ ਕੁਸ਼ੀ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਤਾਂ ਪੂਰਨ ਜ਼ੋਰ ਤੌਰ ਤੇ ਜਿਹੜਾ ਵੀ ਪੰਜਾਬ ਦੇ ਵਿੱਚ ਸਿਨੇਮਾ ਘਰ ਇਹ ਫਿਲਮ ਨੂੰ ਆਪਣੇ ਸਿਨੇਮਾ ਘਰ 'ਚ ਲਗਾਏਗਾ, ਉਹਦਾ ਉਹ ਖਮਿਆਜਾ ਉਹ ਸਿਨੇਮਾ ਘਰ ਆਪ ਭੁਗਤੇਗਾ। ਸਾਡੀਆਂ ਸਾਰੀਆਂ ਹੀ ਜਥੇਬੰਦੀਆਂ, ਧਾਰਮਿਕ ਵੀ, ਸਾਡੇ ਨਾਲ ਹੋਰ ਸਮਾਜ ਦੇ ਲੋਕ ਵੀ ਜੋ ਚਾਹੁੰਦੇ ਨੇ ਕਿ ਪੰਜਾਬ ਹੁਣ ਸਿੱਖਾਂ ਦੇ ਪੈਰਾਂ ਥੱਲੇ ਜਾਂ ਕਿਸਾਨਾਂ ਦੇ ਪੈਰਾਂ ਥੱਲੇ ਜਾਂ ਇਹਨਾਂ ਦੇ ਵਿੱਚ ਖੁਸ਼ਹਾਲ ਹੈ, ਹੁਣ ਸਿੱਖ ਹੁਣ ਹੀ ਰਹਿ ਗਏ। ਜਿਵੇਂ ਪਹਿਲਾਂ ਕਿਹਾ ਜਾਂਦਾ ਸੀ, ਸਾਨੂੰ ਕਈਆਂ ਨੂੰ ਜਰਾਇਮ ਪੇਸ਼ਾ ਕੌਮ ਵੀ ਕਹਿੰਦੇ ਨੇ, ਸਾਨੂੰ ਸਾਨੂੰ ਉਗਰਵਾਦੀ ਵੀ ਕਹਿੰਦੇ ਨੇ, ਖਾੜਕੂ, ਪਰ ਸਿੱਖਾਂ ਦੀ ਪਹਿਚਾਣ ਸਾਡੀ ਖਾਲਸਾ ਏਡ ਵਰਗੀਆਂ ਸੰਸਥਾਵਾਂ ਨੇ ਇੰਨਾ ਉੱਚਾ ਕੀਤਾ ਵੇ। ਜਦੋਂ ਹੜ੍ਹ ਆਉਂਦੇ ਨੇ ਤੇ ਪੰਜਾਬ ਨੂੰ ਨਾ ਤਾਂ ਕਿਸੇ ਸਰਕਾਰਾਂ ਨੇ ਕੁਝ ਦਿੱਤਾ ਤੇ ਨਾ ਹੀ ਕਿਸੇ ਸਰਕਾਰਾਂ ਨੇ ਦੇਣਾ। ਉਦੋਂ ਵੀ ਸਾਡੇ ਜਿਹੜੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ, ਉਹ ਪੰਜਾਬ ਦਾ ਭਲਾ ਸੋਚਦੇ ਨੇ। ਤੇ ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਬੇਨਤੀ ਕਰਾਂਗਾ, ਜਿਹੜੀ ਐਮਰਜੈਂਸੀ ਫਿਲਮ ਹੈ ਨਾ, ਇਹਨੂੰ ਟੋਟਲੀ ਬਲੈਕ ਆਊਟ ਕਰਨਾ ਚਾਹੀਦਾ ਤੇ ਕੰਗਨਾ ਰਣੌਤ ਤੇ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ ਕਿ ਇਹ ਆਉਣ ਵਾਲੇ ਪੰਜਾਬ ਦਾ ਮਾਹੌਲ ਖਰਾਬ ਕਰਨ ਜਾ ਰਹੀ ਹੈ। ਇੱਕ ਥੱਪੜ ਇਹਦੇ ਮਾਰੀ ਸੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ। ਵੇਖੋ, ਉਹ ਸੀਆਈਐਸਐਫ ਦੀ ਜਵਾਨ ਹੈ, ਉਹ ਆਪਣੀ ਡਿਊਟੀ ਕਰ ਰਹੀ ਹੈ। ਹੁਣ ਤੁਸੀਂ ਪੱਤਰਕਾਰ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਤੁਹਾਡੀ ਮੈਂ ਡਿਊਟੀ 'ਚ ਕੋਈ ਵਿਘਨ ਪਾਵਾਂਗਾ, ਮੈਂ ਭਾਵੇਂ ਕਿੱਡਾ ਵੱਡੀ ਸੈਲੀਬ੍ਰਿਟੀ ਕਿਉਂ ਨਾ ਹੋਵਾਂ, ਪਰ ਮੈਂ ਕਿਸੇ ਡਿਊਟੀ 'ਚ ਵਿਘਨ ਪਾ ਨਹੀਂ ਸਕਦਾ ਹੈਗਾ। ਉਹ ਉਸਦੀ ਗੱਲ ਸੁਣੇ ਬਗੈਰ ਹੀ ਉਹਨੂੰ ਟਾਰਗੇਟ ਕੀਤਾ, ਉਹਦਾ ਨਾਮ ਪੜ੍ਹ ਕੇ ਕੁਲਵਿੰਦਰ ਕੌਰ ਹੈ।
ਇਹ ਸਾ- ਇਹ ਅਸੀਂ ਬਰਦਾਸ਼ਤ ਨਹੀਂ ਕਰਦਾਂਗੇ। ਸਾਡੇ ਖੂਨ ਦੇ ਵਿੱਚ ਸਾਡੇ ਪੁਰਖਿਆਂ ਦਾ ਉਹ ਖੂਨ ਹੈ, ਸਾਡੀ ਸ਼ਹੀਦਾਂ ਦਾ, ਸਾਡੇ ਗੁਰੂਆਂ ਦਾ, ਪੀਰਾਂ ਦਾ, ਜਿਹੜੇ ਇਸ ਪੰਜਾਬ ਦੀ ਧਰਤੀ ਤੇ ਲੜੇ ਨੇ, ਗਦਰੀ ਬਾਬੇ ਲੜੇ ਨੇ, ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਕਿੰਨੀਆਂ ਕੁਰਬਾਨੀਆਂ ਪੰਜਾਬੀਆਂ ਦਿੱਤੀਆਂ ਨੇ ਤੇ ਸਿੱਖਾਂ ਨੇ ਦਿੱਤੀਆਂ ਨੇ ਤੇ ਪੰਜਾਬੀਆਂ ਦਿੱਤੀਆਂ ਨੇ। ਤੇ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿ ਜੇ ਕੋਈ ਸਾਡੇ ਸੰਤਾਂ ਦੀ ਕਿਰਦਾਰ ਕੁਸ਼ੀ ਕੰਗਣਾ ਰਣੌਤ ਕੀ ਕੋਈ ਹੋਰ ਵੀ ਕਰੇ, ਕਿਉਂਕਿ ਕਈ ਸ਼ਿਵ ਸੈਨਾ ਦੇ ਲੋਕ ਉਹਦੇ ਹੱਕ 'ਚ ਭੁਗਤ ਰਹੇ ਨੇ। ਅਸੀਂ ਉਹਨਾਂ ਤੇ ਵੀ ਸਰਕਾਰ ਨੂੰ ਕਹਾਂਗੇ ਇਹਨਾਂ ਤੇ ਲੰਗਾਮ ਕੱਸ ਲਈ ਜਾਵੇ, ਨਹੀਂ ਤਾਂ ਇਹੋ ਜਿਹੇ ਹਾਲਾਤ ਪੈਦਾ ਹੋਣਗੇ, ਕਿਉਂਕਿ ਆਹਮਣੇ ਸਾਹਮਣੇ ਜੋ ਟਾਕਰਾ ਹੁੰਦਾ ਫਿਰ ਖੂਨ ਖੋਲਦਾ ਕਿ ਇਹ ਬੰਦਾ ਸਾਡੇ ਧਰਮ ਦੇ ਖਿਲਾਫ, ਸਾਡੇ ਚਿੰਨ੍ਹਾਂ ਦੇ ਖਿਲਾਫ, ਸਾਡੇ ਗੁਰੂਆਂ ਦੇ ਖਿਲਾਫ, ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬੋਲੇਗਾ, ਉਹਦਾ ਹਸ਼ਰ ਫਿਰ ਉਹ ਹੋਏਗਾ ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਐਮਰਜੈਂਸੀ ਫਿਲਮ ਦੇ ਵਿੱਚ ਸੀਨਸ ਦਿਖਾਏ ਗਏ ਨੇ, ਇੱਕ ਚੁਰਾਸੀ ਦਾ ਦੌਰ ਦਿਖਾਇਆ ਗਿਆ ਹੈ ਉਸ ਦੇ ਵਿੱਚ, ਇੱਕ ਉਸ ਤੋਂ ਬਾਅਦ ਐਮਰਜੈਂਸੀ ਦਾ ਦੌਰ ਦਿਖਾਇਆ ਗਿਆ ਹੈ, ਇੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੀ ਛਵੀ ਬਣਾ ਕੇ ਉਸ ਦੇ ਵਿੱਚ ਇਹ ਗੱਲ ਕਹੀ ਗਈ ਹੈਗੀ ਹੈ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਤੇ ਸਾਨੂੰ ਚਾਹੀਦਾ ਹੈ ਖਾਲਿਸਤਾਨ। ਐਕਚੁਅਲ ਦੇ ਵਿੱਚ ਇਹ ਗੱਲ ਐਗਜ਼ਿਸਟ ਕਰਦੀ ਹੈਗੀ ਹੈ ਇਨ ਰਿਐਲਿਟੀ, ਇਸ ਰਿਐਲਿਟੀ ਦੇ ਵਿੱਚ?
ਇੱਕ ਵੀ ਬਿਆਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਅੱਜ ਤੱਕ ਨਹੀਂ ਦਿੱਤਾ ਕਿ ਸਾਨੂੰ ਖਾਲਿਸਤਾਨ ਚਾਹੀਦਾ। ਉਹ ਹਰ ਜਿੰਨੀਆਂ ਵੀ ਸਪੀਚ ਉਹਨਾਂ ਦੇ ਪੁਰਾਣੀਆਂ ਕੱਢ ਕੇ ਸੁਣ ਲਓ, ਉਹ ਕਹਿੰਦੇ ਸੀ ਜੇ ਸਰਕਾਰ ਸਾਨੂੰ ਸਾਡਾ ਰਾਜ ਦੇਗੀ ਅਸੀਂ ਲੈ ਲਾਂਗੇ, ਪਰ ਕਦੇ ਵੀ ਉਹਨਾਂ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਠੀਕ ਹੈ, ਜੇ ਸਾਨੂੰ ਸਾਡਾ ਰਾਜ ਦੇਗਾ ਕੋਈ ਵੀ ਸਰਕਾਰ ਹੋਵੇ, ਹੁਣ ਜਿਹੜੀ ਸਰਕਾਰ ਚੱਲ ਰਹੀ ਹੈ ਬੀਜੇਪੀ ਸਰਕਾਰ, ਜੇ ਸਾਨੂੰ ਸਾਡਾ ਰਾਜ ਦੇਣਾ ਚਾਹਵੇ, ਸਾਡੇ ਸਾਡੇ ਹੱਕ ਦੇਣਾ ਚਾਹਵੇ, ਉਹ ਸਾਨੂੰ ਦਿੱਤੇ ਜਾਣ। ਹੁਣ ਜੇ ਪਿੱਛੇ ਜੇ ਸੰਤਾਂ ਨੇ ਜਿਹੜੇ ਅਨੰਦਪੁਰ ਦਾ ਮਤਾ ਸੀ, ਅਸੀਂ ਸਾਡੀਆਂ ਮੰਗਾਂ ਹੀ ਸੀ ਨਾ ਕਿ ਸਾਡੇ ਪੰਜਾਬ ਦਾ ਪਾਣੀ ਸਾਨੂੰ ਦਿੱਤਾ ਜਾਵੇ, ਸਾਡੀਆਂ ਫਸਲਾਂ ਤੇ ਸਾਨੂੰ ਹੱਕ ਦਿੱਤਾ ਜਾਵੇ ਕਿ ਅਸੀਂ ਆਪਣੇ ਫਸਲਾਂ ਦਾ ਮੁੱਲ ਅਸੀਂ ਆਪ ਤੈਅ ਕਰ ਸਕੀਏ। ਉਸੇ ਲਈ ਸਾਡੇ ਕਿਸਾਨ ਧਰਨਾ ਲਾ ਰਹੇ ਨੇ, ਐਮਐਸਪੀ ਲਈ ਉਹੀ ਧਰਨਾ ਲਾ ਰਹੇ ਨੇ। ਤੇਰਾਂ ਮਹੀਨੇ ਧਰਨਾ ਲਾਉਣ ਦੇ ਬਾਵਜੂਦ ਸਾਡੇ ਕਿਸਾਨਾਂ ਨੂੰ ਕੁਛ ਵੀ ਨਹੀਂ ਦਿੱਤਾ ਕਿ ਤੁਹਾਡੀ ਗਰੰਟੀ ਦਿੱਤੀ ਕਿ ਤੁਹਾਨੂੰ ਐਮਐਸਪੀ ਦਾ ਕਾਨੂੰਨ ਛੇਤੀ ਬਣਾਇਆ ਜਾਏਗਾ। ਹੁਣ ਵੀ ਸਾਡੇ ਸ਼ੰਭੂ ਬਾਰਡਰ ਤੇ ਕਿਸਾਨ ਭਰਾ ਬੈਠੇ ਨੇ, ਹਰ ਵਾਰ ਕੋਈ ਨਾ ਕੋਈ ਇਹੋ ਜੀ ਘਟਨਾ ਹੁੰਦੀ ਹੈ ਜਿੰਦੇ ਦੇ ਵਿੱਚ ਸਾਡੇ ਕਿਸਾਨ ਵੀਰ ਗੋਲੀ ਦਾ ਸ਼ਿਕਾਰ ਵੀ ਹੁੰਦੇ ਨੇ, ਠੀਕ ਹੈ, ਸਰਕਾਰ ਦੀਆਂ ਗੱਲਾਂ ਦਾ ਸਰ ਵੀ ਹੁਣ ਸ਼ਿਕਾਰ ਹੁੰਦੇ ਨੇ। ਮੈਂ ਇਹੀ ਸਰਕਾਰਾਂ ਨੂੰ ਬੇਨਤੀ ਕਰਦਾ, ਜੇ ਸਰਕਾਰ ਸਾਡੇ ਹੱਕ ਨਹੀਂ ਦਿੰਦੇ ਅਸੀਂ ਖੋਹਣਾ ਵੀ ਜਾਣਦੇ ਹਾਂ। ਤੇ ਜਿਹੜੀ ਫਿਲਮ ਦੀ ਬਾਰ-ਬਾਰ ਆਪਾਂ ਗੱਲ ਕਰ ਰਹੇ ਹਾਂ, ਫਿਲਮ ਦੀ ਚਰਚਾ ਕਰ ਰਹੇ ਹਾਂ, ਇਹ ਫਿਲਮ ਪੰਜਾਬ 'ਚ ਤਾਂ ਪਹਿਲੀ ਗੱਲ ਤਾਂ ਲੱਗਣੀ ਨਹੀਂ, ਅਸੀਂ ਪੂਰੇ ਭਾਰਤ 'ਚ ਨਹੀਂ ਲੱਗਣ ਦਾਂਗੇ। ਸਾਡੀਆਂ ਸਾਰੀਆਂ ਸਭਾ ਸੁਸਾਇਟੀਆਂ, ਸਾਰੀਆਂ ਧਾਰਮਿਕ ਜਥੇਬੰਦੀਆਂ ਭਾਰਤ ਦੀਆਂ ਜਿੰਨੀਆਂ ਵੀ ਹੈਗੀਆਂ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ, ਉਹ ਆਪਣੇ ਥੀਏਟਰ ਦੇ ਵਿੱਚ ਇਹ ਫਿਲਮ ਨਹੀਂ ਚੱਲੇਗੀ। ਸੈਂਸਰ ਬੋਰਡ ਨੂੰ ਵੀ ਕਹਿੰਦੇ ਆ ਕਿ ਇਸ ਫਿਲਮ ਦੇ ਉੱਤੇ ਤੁਰੰਤ ਰੋਕ ਲਾਈ ਜਾਵੇ।
ਵੇਖੋ, ਸਾਡੇ ਪਿੱਛੇ ਫਿਲਮ ਬਣੀ ਸੀ ਤੂਫਾਨ ਸਿੰਘ ਦੇ ਨਾਂ ਦੇ ਉੱਤੇ। ਤੂਫਾਨ ਸਿੰਘ ਉਹ ਯੋਧਾ ਹੋਇਆ, ਜਿਹੜੀ ਮੂਵਮੈਂਟ ਚੱਲੀ ਸੀ ਉਹਨਾਂ ਦੇ ਵਿੱਚ ਉਹ ਹੈ, ਉਹ ਫਿਲਮਾਂ ਥੀਏਟਰ 'ਚ ਨਹੀਂ ਲੱਗ ਸਕਦੀਆਂ। ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਪੱਚੀ ਹਜ਼ਾਰ ਲਾਸ਼ਾਂ ਲੱਭਦੇ ਲੱਭਦੇ ਉਹ ਆਪ ਲਾਸ਼ ਹੋ ਗਏ। ਉਹਨਾਂ ਦੀ ਰਿਪੋਰਟ ਵੀ ਸਰਕਾਰਾਂ ਨੇ ਜਨਤਕ ਨਹੀਂ ਕੀਤੀ। ਉਹਨਾਂ ਦਾ ਕਤਲ ਕਿਵੇਂ ਹੋਇਆ, ਉਹਨਾਂ ਨੂੰ ਕਿੱਦਾਂ ਸ਼ਹੀਦ ਕੀਤਾ ਗਿਆ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਜਿਹੜੀ ਡਾਕੂਮੈਂਟਰੀ ਫਿਲਮ ਦਿਲਜੀਤ ਦੋਸਾਂਝ ਬਣਾ ਜਾ ਰਹੇ, ਉਹਦੇ ਵਿੱਚ ਵੀ ਕਈ ਕੱਟ ਲਾਏ ਗਏ, ਕਈ ਸੀਨ ਕੱਟ ਦਿੱਤੇ ਗਏ, ਬਾਨਵੇਂ ਤੋਂ ਪਚਾਨਵੇਂ ਸੀਨ ਵੀ ਕੱਟੇ ਗਏ। ਜੇ ਕੰਗਣਾ ਰਣੌਤ ਨੇ ਕੋਈ ਫਿਲਮ ਬਣਾਉਣੀ, ਇੰਦਰਾ ਗਾਂਧੀ ਨੇ ਬਣਾਵੇ, ਸਾਨੂੰ ਕੋਈ ਤਕਲੀਫ ਹੈ? ਬਣਾਈ ਜਾਵੇ, ਸਾਨੂੰ ਕੋਈ ਇਤਰਾਜ਼ ਥੋੜ੍ਹੀ ਹੈਗਾ। ਪਰ ਜੇ ਉਹ ਸਿੱਖਾਂ ਦੀ ਕਿਰਦਾਰ ਕੁਸ਼ੀ, ਸਾਡੇ ਸੰਤਾਂ ਦੀ ਕਿਰਦਾਰ ਕੁਸ਼ੀ ਕਰੇਗੀ ਤੇ ਇਹ ਫਿਲਮ ਅਸੀਂ ਪੂਰੇ ਭਾਰਤ ਵਿੱਚ ਨਹੀਂ ਚੱਲਣ ਦੇਵਾਂਗੇ ਜੀ।
ਅੱਛਾ, ਤੁਹਾਨੂੰ ਕਿੰਜ ਲੱਗਦਾ ਹੈ ਕਿ ਕਿਸ ਤਰ੍ਹਾਂ ਕੰਗਣਾ ਰਣੌਤ ਜਿਹੜੀ ਹੈਗੀ ਆ ਉਹ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈਗੀ ਹੈ?
ਸਿੱਖਾਂ ਦੀ ਕਿਰਦਾਰ ਕੁਸ਼ੀ ਇਸ ਕਰਕੇ ਕਰ ਰਹੀ ਹੈ ਕਿ ਉਹਨਾਂ ਨੂੰ ਨਫ਼ਰਤ ਹੈ ਪੰਜਾਬ ਦੇ ਨਾਲ, ਤੇ ਮੈਂ ਨਹੀਂ ਚਾਹੁੰਦਾ ਕਿ ਉਹ ਇਹੋ ਜਿਹੀ ਕਿਰਦਾਰ ਕੁਸ਼ੀ ਨਾ ਕਰ ਦੇਵੇ ਕਿ ਸਿੱਖ ਹਿੰਦੂਆਂ ਦਾ ਪਾੜਾ ਪਾ ਦੇਵੇ, ਕੋਈ ਡੂੰਘਾ ਹੋ ਜਾਵੇ, ਕਿਉਂਕਿ ਸਿੱਖ ਤੇ ਹਿੰਦੂ ਦੋਵੇਂ ਆਪਸ ਵਿੱਚ ਬਹੁਤ ਵਧੀਆ ਪੰਜਾਬ 'ਚ ਰਹਿ ਰਹੇ ਨੇ। ਹਿੰਦੂ ਵੀ ਸਾਡੇ ਵੀਰ ਨੇ, ਸਾਡੇ ਭਰਾ ਨੇ, ਤੇ ਸਿੱਖ ਤਾਂ ਅਸੀਂ ਹੈਗੇ ਹੀ ਹੈਗੇ ਆ। ਇਸੇ ਕਰਕੇ ਮੈਂ ਕਹਿੰਦਾ ਇਹੋ ਜਿਹਾ ਨਾ ਹੋਵੇ। ਸਰਕਾਰਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਇਹਦੇ ਤੇ ਤੁਰੰਤ ਕਾਰਵਾਈ ਕਰਕੇ ਸੈਂਸਰ ਬੋਰਡ ਨੂੰ ਵੀ ਚਾਹੀਦਾ ਕਿ ਇਹਦੀ ਫਿਲਮ ਤੁਰੰਤ ਬੈਨ ਕੀਤੀ ਜਾਵੇ।
ਅੱਛਾ, ਇੱਕ ਮੈਨੂੰ ਜ਼ਰੂਰ ਇਹ ਵੀ ਗੱਲ ਜ਼ਰੂਰ ਦੱਸਿਓ, ਲਗਾਤਾਰ ਬਾਰ-ਬਾਰ ਕੰਗਣਾ ਰਣੌਤ ਵਿਵਾਦਾਂ ਦੇ ਵਿੱਚ ਰਹਿੰਦੀ ਹੈਗੀ ਪੰਜਾਬ ਨੂੰ ਲੈ ਕੇ, ਖਾਸ ਕਰ ਕੁਲਵਿੰਦਰ ਕੌਰ ਵੱਲੋਂ ਜਿਹੜਾ ਥੱਪੜ ਮਾਰਨਾ, ਜਾਂ ਫਿਰ ਉਸ ਤੋਂ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਸੀਗਾ ਉਦੋਂ ਜਿਹੜਾ ਹੈਗਾ ਕੰਗਣਾ ਰਣੌਤ ਵੱਲੋਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਨੇ ਉਹ ਸਵਾਲ ਖੜੇ ਕਰਨੇ, ਉਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਕਹਿਣੀਆਂ, ਅਤੇ ਉਸ ਹੁਣ ਲੇਟੈਸਟ ਉਸਦਾ ਬਿਆਨ ਆਇਆ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਬਲਾਤਕਾਰ ਹੋਏ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਟਿੱਪਣੀ ਇਦਾਂ ਦੀ ਕਰਨ ਦੇ ਨਾਲ ਤੁਹਾਨੂੰ ਤੁਸੀਂ ਕੰਗਣਾ ਰਣੌਤ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਕੰਗਣਾ ਰਣੌਤ ਕੀ ਚਾਹੁੰਦੀ ਹੈਗੀ ਹੈ?
ਕੰਗਣਾ ਰਣੌਤ ਇੱਕੋ ਹੀ ਚੀਜ਼ ਚਾਹੁੰਦੀ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਸੈਲੀਬ੍ਰਿਟੀ ਬਣੀ ਰਵਾਂ, ਲੋਕ ਮੈਨੂੰ ਸੁਣਦੇ ਰਹਿਣ, ਤੇ ਉਹ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨਾ ਚਾਹੁੰਦੀ ਕਿ ਮੈਂ ਹਮੇਸ਼ਾ ਹੀ ਰਵਾਂ। ਹੁਣ ਜਿਹੜੀ ਤੁਸੀਂ ਬਲਾਤਕਾਰ ਵਾਲੀ ਗੱਲ ਕੀਤੀ, ਰੇਪ ਵਾਲੀ ਗੱਲ ਕੀਤੀ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਕੰਗਣਾ ਰਣੌਤ ਵੀ ਇੱਕ ਔਰਤ ਹੈ ਤੇ ਅਸੀਂ ਸਾਡੇ ਗੁਰੂਆਂ ਪੀਰਾਂ ਨੇ ਇਹ ਸਿਖਾਇਆ, ਔਰਤ ਦਾ ਸਤਿਕਾਰ ਸਿਖਾਇਆ ਵੇ। ਮਾਤਾ ਭਾਗ ਕੌਰ ਸਾਡੀਆਂ ਭੈਣਾਂ ਬੀਬੀਆਂ ਨੂੰ ਉਹਨੇ ਸੌ ਸੌ ਰੁਪਏ ਦੇ ਦਿਹਾੜੀ ਲਿਆਂਦੀਆਂ ਕਹੀਆਂ ਗਈਆਂ, ਪਰ ਸਾਡੇ ਕਿਸਾਨਾਂ ਨੇ ਉਹਦਾ ਜਿੰਨਾ ਵਿਰੋਧ ਕਰਨਾ ਸੀ ਕੀਤਾ ਵੇ। ਪਰ ਅਸੀਂ ਕੰਗਣਾ ਰਣੌਤ ਇੱਕੋ ਹੀ ਗੱਲ ਕਰੀ ਜਾਂਦੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਬਾਰੇ ਮਾੜਾ ਨਾ ਬੋਲੇ ਤਾਂ ਸਾਡੇ ਕੋਲ ਵੀ ਫਿਰ ਬਰਦਾਸ਼ਤ ਨਹੀਂ ਹੁੰਦਾ।
ਬਾਰ-ਬਾਰ ਪੰਜਾਬ ਦੇ ਉੱਪਰ ਕਿਉਂ ਟਿੱਪਣੀ ਕੰਗਣਾ ਰਣੌਤ ਦਿੰਦੀ ਹੈਗੀ ਹੈ, ਕੀ ਕਾਰਨ ਸਮਝਦੇ ਹੋ?
ਸਾਰਾ ਹੀ ਨਾ ਦੇਸ਼, ਕੱਲੀ ਕੰਗਣਾ ਰਣੌਤ ਨਹੀਂ, ਹੋਰ ਵੀ ਕਈ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਪੰਜਾਬ ਨੂੰ, ਵੇਖੋ ਪੰਜਾਬ ਨੂੰ ਸਰਕਾਰਾਂ ਨੇ ਕੁਝ ਨਹੀਂ ਦਿੱਤਾ। ਪੰਜਾਬ ਇਸ ਟਾਈਮ ਕਰਜ਼ੇ ਦੀ ਮਾਰ ਹੇਠ ਬੜਾ ਦਬਦਾ ਜਾ ਰਿਹਾ। ਕੱਲੇ ਕੱਲੇ ਬੰਦੇ ਉੱਤੇ ਸਵਾ ਕੁ ਦੋ ਲੱਖ ਰੁਪਏ ਦਾ ਕਰਜ਼ਾ, ਯਾਨੀ ਸਰਕਾਰਾਂ ਹੁਣ ਵੀ ਕਰਜ਼ਾ ਚੱਕ ਰਹੀਆਂ ਨੇ। ਤੇ ਇਹ ਪੰਜਾਬ ਸਿਰਫ ਜੇ ਬਚਿਆ ਹੋਇਆ ਨਾ ਗੁਰੂਆਂ ਪੀਰਾਂ ਦੀ ਧਰਤੀ ਕਰਕੇ, ਪੰਜਾਬੀ ਵੀਰਾਂ ਦੀ ਧਰਤੀ ਕਰਕੇ, ਸਾਡੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ। ਜਿੰਨੀ ਵਾਰੀ ਵੇਖੋ।
ਬਾਹਰ ਵੀ ਬੰਗਾਲ 'ਚ ਵੀ, ਜਿਵੇਂ ਹੁਣ ਤੁਸੀਂ ਰੇਪ ਦੀ ਗੱਲ ਕੀਤੀ ਹੈ, ਕੰਗਣਾ ਰਣੌਤ ਬੰਗਾਲ ਜਿਹੜੀ ਕੁੜੀ ਦਾ ਰੇਪ ਹੋਇਆ ਡਾਕਟਰ ਦੀ, ਉਹਦੇ ਉੱਤੇ ਕਿਉਂ ਨਹੀਂ ਬੋਲੀ? ਸਿਰਫ ਪੰਜਾਬ ਹੀ ਲੱਭਾ ਉਹਨੂੰ ਟਾਰਗੇਟ ਕਰਨ ਲਈ। ਜੇ ਉਹਨਾਂ ਵੇਖੋ ਕਿੰਨੇ ਫਾਦਰ ਨੇ ਹੋ ਕੇ ਬੜੇ ਨਿਮਰਤਾ ਨਾਲ ਕਿਹਾ, ਜੇ ਸਿੱਖ ਇੱਥੇ ਹੁੰਦੇ ਤੇ ਸ਼ਾਇਦ ਮੇਰੀ ਕੁੜੀ ਅੱਜ ਇਹ ਹਾਲਾਤਾਂ 'ਚ ਨਾ ਹੁੰਦੀ। ਤੇ ਮੈਂ ਇਹੀ ਬੇਨਤੀ ਕਰਦਾ, ਵੇਖੋ ਜਿਹੜੇ ਇਹ ਹਾਲਾਤ ਨੇ ਨਾ, ਸਰਕਾਰਾਂ ਆਪ ਪੈਦਾ ਕਰ ਰਹੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਵਿਰੋਧ ਕਰੀਏ। ਸਾਡੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਦਿਨ ਪ੍ਰਤੀ ਦਿਨ ਹੁੰਦਾ ਜਾ ਰਿਹਾ, ਵਧਦਾ ਜਾ ਰਿਹਾ। ਇਹ ਮਾਹੌਲ ਪੰਜਾਬ ਦਾ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੰਗਣਾ ਰਣੌਤ। ਪੰਜਾਬ ਨੂੰ ਚ ਦੁਬਾਰਾ ਉਸ ਦੌਰ 'ਚ ਭੇਜਣਾ ਚਾਹੁੰਦੀ ਹੈ ਜਿੱਥੇ ਪਹਿਲਾਂ ਲੰਘ ਕੇ ਆਏ ਸਾਰੇ।
ਅੱਛਾ, ਜੇਕਰ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਨੂੰ ਲਗਾਇਆ ਜਾਂਦਾ ਹੈ ਜਾਂ ਫਿਰ ਉਸ ਦੀ ਗੱਲ ਚੱਲਦੀ ਹੈ ਹੁਣ ਦੁਬਾਰਾ ਤੋਂ, ਤਾਂ ਕਿਸ ਤਰੀਕੇ ਦਾ ਵਿਰੋਧ ਦੇਖਣ ਨੂੰ ਮਿਲੂਗਾ ਸਿੱਖ ਜਥੇਬੰਦੀਆਂ ਵੱਲੋਂ ਜਾਂ ਫਿਰ ਹੋਰ?
ਸਾਨੂੰ ਤਾਂ ਕਈ ਥੀਏਟਰਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਇਸ ਇਸ ਦੀ ਫਿਲਮ ਨਹੀਂ ਲੱਗਣ ਦਾਂਗੇ। ਅਸੀਂ ਉਹਨਾਂ ਜਿਹੜੇ ਜਿੰਨੇ ਵੀ ਥੀਏਟਰ ਮਾਲਕ ਨੇ, ਸਾਨੂੰ ਪੂਰਾ ਸਹਿਯੋਗ ਇਹਨਾਂ ਵੱਲੋਂ ਕਿ ਅਸੀਂ ਕੰਗਣਾ ਰਣੌਤ ਦੀ ਆਪਣੇ ਥੀਏਟਰ ਦੇ ਵਿੱਚ ਫਿਲਮ ਨਹੀਂ ਚੱਲਣ ਦੇਵਾਂਗੇ। ਜੇ ਕੋਈ ਵੀ ਥੀਏਟਰ ਵਾਲਾ ਉਸ ਦੀ ਫਿਲਮ ਲਗਾਉਂਦਾ ਵੇ, ਫਿਰ ਉਸ ਦਾ ਜ਼ਿੰਮੇਵਾਰ ਉਹ ਖੁਦ ਥੀਏਟਰ ਦਾ ਮਾਲਕ ਆਪ ਹੋਵੇਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਬਲਦੇਵ ਸਿੰਘ ਹੁਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦਾ ਪੰਜਾਬ ਦੇ ਵਿੱਚ ਸੰਪੂਰਨ ਤਰੀਕੇ ਦੇ ਨਾਲ ਬਾਈਕਾਟ ਕੀਤਾ ਜਾ ਰਿਹਾ ਹੈਗਾ ਹੈ ਤੇ ਜੇਕਰ ਕੋਈ ਵੀ ਥੀਏਟਰ ਦੇ ਵਿੱਚ ਕੰਗਣਾ ਰਣੌਤ ਦੀ ਆਉਣ ਵਾਲੀ ਨਵੀਂ ਫਿਲਮ ਐਮਰਜੈਂਸੀ ਨੂੰ ਲਗਾਉਂਦਾ ਹੈ ਤਾਂ ਉਸ ਥੀਏਟਰ ਦਾ ਮਾਲਕ, ਉਸ ਥੀਏਟਰ ਦੇ ਵਿੱਚ ਹੋਣ ਵਾਲੇ ਜਿਹੜੇ ਕੰਮ ਹੋਣਗੇ ਜਾਂ ਫਿਰ ਉਸ ਥੀਏਟਰ ਦੇ ਵਿੱਚ ਬਣਿਆ ਮਾਹੌਲ ਜਿਹੜਾ ਹੈ, ਉਸ ਦੇ ਜ਼ਿੰਮੇਦਾਰ ਉਹ ਖੁਦ ਆਪ ਹੋਣਗੇ। ਕੈਮਰਾ ਪਰਸਨ ਪੰਕਜ ਨਾਲ ਰਾਜੂ ਗੁਪਤਾ, ਜਲੰਧਰ।